ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਲਾਉਣ ਲੱਗੇ ਹਾਂ ਗਲੇ ਦੇ ਉੱਪਰ ਲੈਸ, ਤੇ ਮੈਂ ਸੋਚਿਆ ਤੁਹਾਡੇ ਨਾਲ ਵੀਡੀਓ ਸਾਂਝੀ ਕੀਤੀ ਜਾਵੇ। ਵੀਡੀਓ ਨਾਲ ਅਖੀਰ ਤੱਕ ਬਣੇ ਰਹੋ। ਆਹ ਵਾਲੀ ਲੈਸ ਹੈਗੀ ਆਪਣੀ, ਤੇ ਆਪਾਂ ਇਹਦੇ ਨਾਲ ਨਾਲ ਗਲੇ ਦੇ ਰੱਖ ਕੇ ਸਿਲਾਈ ਕਰਦੇ ਜਾਣਾ ਹੈਗਾ ਗਲੇ ਨੂੰ। ਲੈਸ ਦੇ ਨਾਲ ਨਾਲ ਜਿਹੜੀ ਹੈਗੀ ਕੰਨੀ ਉਹਦੇ ਤੇ ਸਿਲਾਈ ਮਾਰਦੇ ਜਾਣਾ। ਜਿੱਥੋਂ ਆਪਾਂ ਗੁਲਾਈ ਦੇਣੀ ਹੈਗੀ ਆ, ਉੱਥੋਂ ਥੋੜ੍ਹੀ ਜਿਹੀ ਚੁੰਨਟ ਜਿਹੜੀ ਹੈਗੀ ਉਹ ਉਹ ਮਾਰ ਲੈਣੀ ਹੈਗੀ ਆ। ਜਿਵੇਂ ਜਿਵੇਂ ਗੁਲਾਈ ਆਉਂਦੀ ਹੈਗੀ ਆ, ਲੈਸ ਦੇ ਉੱਪਰ ਥੋੜ੍ਹੀਆਂ ਥੋੜ੍ਹੀਆਂ ਚੁੰਨਟਾਂ ਪਾ ਲੈਣੀਆਂ ਹੈਗੀਆਂ। ਤੁਸੀਂ ਆਪਣੇ ਹਿਸਾਬ ਨਾਲ ਪਾ ਪਾ ਲੈਣੀ ਹੈ, ਜਿੱਦਾਂ ਦੀ ਤੁਹਾਡੀ ਲੈਸ ਹੈਗੀ ਆ। ਗੁਲਾਈ ਦੇ ਵਿੱਚ ਲਾਉਣਾ ਹੈਗਾ ਗਲੇ ਨੂੰ ਆਪਾਂ। ਜਦੋਂ ਆਪਣੇ ਗਲੇ ਦੇ ਉੱਪਰ ਗੁਲਾਈ ਪੈਂਦੀ ਹੈ ਨਾ, ਤਾਂ ਉਦੋਂ ਆਪਾਂ ਓਨੀ ਗੁਲਾਈ ਗੁਲਾਈ ਦੇ ਉੱਪਰ ਹੀ ਚੁੰਨਟਾਂ ਪਾਉਣੀਆਂ ਨੇ, ਨਾ ਕਿ ਸਟਾਰਟਿੰਗ ਦੇ ਉੱਪਰ ਜਾਂ ਮਤਲਬ ਆਪਾਂ ਜਿੱਥੇ ਗਲੇ ਦੀ ਲੇਸ ਆ ਕੇ ਬੰਦ ਕਰਾਂਗੇ ਉੱਥੇ। ਜਿੱਥੇ ਗੁਲਾਈ ਆ, ਓਨੇ ਓਨੇ ਏਰੀਏ ਦੇ ਵਿੱਚ ਹੀ ਆਪਾਂ ਜਿਹੜੀਆਂ ਹੈਗੀਆਂ ਨੇ ਚੁੰਨਟਾਂ ਪਾਉਣੀਆਂ ਹੈਗੀਆਂ, ਤਾਂ ਕਿ ਲੈਸ ਜਿਹੜੀ ਹੈਗੀ ਉਹ ਉੱਠੇ ਨਾ। ਬਸ ਆਪਾਂ ਗੁਲਾਈ ਗੁਲਾਈ ਦੇ ਉੱਪਰ ਹੀ ਪਾਈਆਂ ਨੇ ਚੁੰਨਟਾਂ। ਦੇਖੋ, ਬਹੁਤ ਹੀ ਸਫਾਈ ਦੇ ਨਾਲ ਜਿਹੜੀ ਹੈਗੀ ਲੈਸ ਲੱਗੀ ਹੋਈ ਆ। ਤੁਸੀਂ ਵੀ ਇੱਦਾਂ ਟਰਾਈ ਕਰਕੇ ਦੇਖਿਓ। ਤੇ ਆਪਾਂ ਹੁਣ ਜਿਹੜੀ ਹੈਗੀ ਮਤਲਬ ਇਹਦੀ ਸ਼ੇਪ ਹੈਗੀ ਆ ਲੈਸ ਦੀ, ਉਹਦੇ ਉੱਪਰ ਉੱਪਰ ਹੀ ਸਟਿਚਿੰਗ ਕਰਨੀ ਹੈਗੀ ਆ। ਤੇ ਪੂਰੀ ਲੇਸ ਦੇ ਉੱਪਰ ਇਸੇ ਤਰ੍ਹਾਂ ਹੀ ਆਪਾਂ ਸਿਲਾਈ ਮਾਰ ਲੈਣੀ ਆ।
ਜਦੋਂ ਵੀ ਕੋਈ ਇੱਦਾਂ ਦੀ ਵੀਡੀਓ ਬਣਾਈ ਦੀ ਆ, ਕੋਸ਼ਿਸ਼ ਕਰੀਦੀ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰੀਏ। ਰੂਟੀਨ 'ਚ ਜਿੱਦਾਂ ਵੀ ਆਪਾਂ ਕੱਪੜੇ ਸਟਿਚ ਕਰਦੇ ਹੈਗੇ ਆ, ਹਮੇਸ਼ਾ ਡਿਜ਼ਾਈਨ ਜਾਂ ਕੁਛ ਵੀ ਨਹੀਂ ਹੁੰਦਾ ਹੈਗਾ ਸੂਟਾਂ ਦੇ ਉੱਪਰ, ਸਿੰਪਲ ਹੁੰਦੇ ਸੂਟ, ਇਸ ਕਰਕੇ ਆਪਾਂ ਵੀਡੀਓ ਜਿਹੜੀਆਂ ਹੈਗੀਆਂ ਉਹ ਨਹੀਂ ਪਾ ਪਾਉਂਦੇ ਹੈਗੇ। ਅਤੇ ਜਦੋਂ ਹੀ ਆਪਾਂ ਕੋਈ ਮਤਲਬ ਅਲੱਗ ਤੋਂ ਕੁਛ ਕਰਦੇ ਹੈਗੇ ਆ ਤਾਂ ਤੁਹਾਡੇ ਨਾਲ ਸ਼ੇਅਰ ਕਰਨ ਨੂੰ ਜੀਅ ਕਰਦਾ ਹੁੰਦਾ ਵੀ ਕੋਈ ਵੀ ਆਪਾਂ ਵੀਡੀਓ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰੀਏ, ਜੇ ਕੋਈ ਡਿਫਰੈਂਟ ਚੀਜ਼ ਬਣਾਈ ਹੈਗੀ ਆ, ਤਾਂ ਕਿ ਤੁਹਾਨੂੰ ਵੀ ਸਮਝ ਆ ਜਾਵੇ ਕਿ ਆਪਾਂ ਕਿੱਦਾਂ ਕੋਈ ਚੀਜ਼ ਬਣਾ ਸਕਦੇ ਹੈਗੇ ਆ, ਕਿੱਦਾਂ ਕੋਈ ਡਿਜ਼ਾਈਨ ਪਾ ਸਕਦੇ ਹੈਗੇ ਆ। ਵੀਡੀਓ ਨੂੰ ਅਖੀਰ ਤੱਕ ਵੇਖਣ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ।